ਜੋਬਨ, ਮੈਨੂੰ ਪਤਾ ਲੱਗਾ ਵੀ ਤੂੰ ਸਰਵਿਸ ਸਟੇਸ਼ਨ ਤੇ ਲੱਗਾ ਵਾਂ। ਕਿਸੇ ਨੇ ਮੈਨੂੰ ਕੀਤਾ ਸੀ ਫੋਨ। ਤੇ ਪੁੱਤ, ਤੂੰ ਕਿਹੜੇ ਕੰਮਾਂ 'ਚ ਪਿਆ ਵਾਂ? ਆਪਣਾ ਕਾਰੋਬਾਰ ਛੱਡ ਕੇ, ਘਰ ਬਾਰ ਛੱਡ ਕੇ ਤੇ ਕਿੱਥੇ ਇੱਥੇ ਰਹਿਣ ਡਿਆ?
ਮੰਮੀ ਜੀ ਵੇਖੋ, ਪਹਿਲਾਂ ਹੀ ਕਿੰਨੀਆਂ ਸਕੀਮਾਂ ਲਾਈਆਂ ਵੀ ਅਸੀਂ ਆਹ ਵਾਲਾ ਕੰਮ ਕਰਾਂਗੇ ਕਿ ਜਿਹੜੀ ਸਾਡੀ ਪੈਲੀ ਹੈ ਨਾ ਸਾਡੇ ਕੋਲ ਆ ਜੇ।
ਹਾਏ ਰੱਬਾ, ਮੈਨੂੰ ਤਾਂ ਸਮਝ ਨਹੀਂ ਆਉਣ ਡਈ ਵੀ ਮੈਂ ਕਰਾਂ ਤੇ ਕੀ ਕਰਾਂ ਹੁਣ। ਕਿਤੇ ਇਹ ਨਾ ਹੋਵੇ ਵੀ ਉਹਨੂੰ ਨਾਲ ਚੁੱਕ ਲਿਆਉਣ। ਮੇਰੇ ਦਿਮਾਗ ਵਿੱਚ ਤੇ ਇੱਕੋ ਗੱਲ ਹੀ ਘਰ ਕਰ ਗਈ ਆ, ਹਾਏ ਜੇ ਉਹਨੂੰ ਨਾਲ ਲੈਣ ਦਾ ਮੈਂ ਕਿੰਨੇ ਸੁਪਨੇ ਸਜਾਏ ਆ, ਸਾਰਿਆਂ ਦੇ ਪਾਣੀ ਫਿਰ ਜਾਣਾ ਵਾ। ਪਤਾ ਨਹੀਂ ਵੀ ਉੱਥੇ ਕੀ ਗੱਲਾਂ ਕਰਦੇ ਹੋਣਗੇ। ਇੱਕ ਮੇਰਾ ਇਰਾਦਾ ਬਣ ਡਿਆ ਵਾ, ਰੁਪਿੰਦਰ ਨੂੰ ਫੋਨ ਕਰਾਂ, ਉਹਨੂੰ ਪੁੱਛਾਂ ਵੀ ਡੈਡੀ ਨਾਲ ਗੱਲ ਹੋਈ ਸੀ, ਕੀ ਆਂਦੇ ਸੀ। ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ ਆਪਣਾ।
ਪੁੱਤ ਮੇਰੇ ਹਾਲ ਕਾਦੇ ਹੋਣੇ ਆ, ਮੈਂ ਤਾਂ ਫਿਕਰ ਦੇ ਵਿੱਚ ਪਈ ਆ।
ਕਿਆ ਹੈਂ?
ਤੂੰ ਆਪਣੇ ਡੈਡੀ ਨੂੰ ਮਨਾ ਨਹੀਂ ਕੀਤਾ?
ਕੀ ਆ? ਉਹ ਮੰਮੀ ਜੀ, ਡੈਡੀ ਤੇ ਗੱਲ ਮੰਨਣ ਨੂੰ ਤਿਆਰ ਹੀ ਨਹੀਂ ਸੀ ਤੇ ਉਹਨਾਂ ਨੇ ਮੇਰੀ ਗੱਲ ਹੀ ਨਹੀਂ ਸੁਣੀ। ਅਰੇ ਨਹੀਂ ਪੁੱਤ, ਮੈਂ ਇੱਕ ਵਾਰ ਹੋ ਕੇ ਆਉਣਾ, ਮੈਂ ਹੋ ਕੇ ਆਉਣਾ, ਮੈਂ ਦੱਸੋ ਕੀ ਕਰਦੀ।
ਕੀ ਆਂਦੇ?
ਇੱਥੇ ਹੁੰਦੀ ਤੇ ਡੱਕ ਲੈਂਦੀ, ਤੇ ਹੁਣ ਮੈਂ ਫੋਨ ਤੇ ਹੀ ਕਰ ਲੈਣਾ ਸੀ।
ਮੈਨੂੰ ਤੇ ਮੈਨੂੰ ਤੇ ਚੈਨ ਨਹੀਂ ਆਉਣ ਡਿਆ, ਇਹ ਨਾ ਹੋਵੇ ਜੋੜੀ ਨੂੰ ਨਾਲ ਚੁੱਕੀ ਆਉਣ ਫੇਰ।
ਪਤਾ ਨਹੀਂ ਅੰਮੀ ਜੀ, ਹੁਣ ਵਕਤ ਹੀ ਦੱਸੂਗਾ ਕੀ ਬਣਦਾ ਵਾ, ਆਉਂਦੇ ਆ ਕਿ ਜਾਂ ਕੀ ਕਰਦੇ ਆ।
ਸਮਝ ਨਹੀਂ ਆਉਣ ਡਈ ਵੀ ਕੀ ਕਰਾਂ, ਮੈਂ ਹਾਰ ਕੇ ਤੈਨੂੰ ਹੀ ਫੋਨ ਲਾ ਲਿਆ, ਮੈਂ ਕਿਹਾ ਚੱਲ ਰੁਪਿੰਦਰ ਨਾਲ ਗੱਲਬਾਤ ਕਰਦੀ ਆ।
ਆਹੋ ਤੇ ਵੇਖੋ ਹੁਣ ਕੀ ਕਰਦੇ ਆ। ਉਹਨਾਂ ਦਾ ਸੁਣੀ ਨੀ ਮੇਰੀ ਗੱਲ ਤੇ ਉਸੇ ਟਾਈਮ ਉਹਨਾਂ ਨੇ ਫੋਨ ਕੱਟ ਦਿੱਤਾ।
ਚੱਲ ਕੋਈ ਨਹੀਂ, ਮੈਂ ਰੱਖਦੀ ਆ ਫੋਨ, ਤੇਰੇ ਡੈਡੀ ਆਉਣਗੇ ਫੇਰ ਤੈਨੂੰ ਦੱਸੂਗੀ ਵੀ ਕੀ ਹੋਇਆ ਉੱਥੇ।
ਨਾ ਚੱਲ ਕੋਈ ਨੀ, ਆਉਂਦੇ ਆ ਤੇ ਫਿਰ ਕੋਈ ਨੀ ਦੱਸਿਓ ਫਿਰ, ਕੋਈ ਨੀ, ਨਹੀਂ ਤੇ ਹੋਊ ਤੇ ਆਉਂਗੀ ਫਿਰ, ਨਹੀਂ ਤੇ ਮੈਂ
ਚੱਲ ਕੋਈ ਨਹੀਂ, ਮੈਂ ਕਰੂੰਗੀ ਤੈਨੂੰ ਫੋਨ।
ਆਹ ਕੋਈ ਨੀ, ਦੱਸ ਦਿਓ।
ਠੀਕ।
ਚੰਗਾ।
ਗੱਲ ਤੇ ਇੱਕ ਹੋਰ ਵਾ, ਆਪਣੀ ਧੀ ਨਾਲੋਂ ਨਾ ਜ਼ਿਆਦਾ ਚੰਗਾ ਉਹ ਲੱਗਦਾ ਵਾ। ਕੁੜੀ ਦੀ ਗੱਲ ਨਹੀਂ ਮੰਨੀ, ਉਹਦੇ ਮਗਰ ਭੱਜ ਗਿਆ। ਜੋਬਨ ਜੋਬਨ ਜੋਬਨ, ਵੇਹਨੀ ਆ ਮੈਂ ਜੋਬਨ ਕੀ ਰੰਗ ਲਾਉਂਦਾ ਵਾ। ਜੇ ਕਿਤੇ ਦਿਹਾੜੀ ਕਰਨ ਡਿਆ ਵਾ, ਕਰਦਾ ਰਹਿਣ ਦੋ ਉਹਨੂੰ। ਤੁਸੀਂ ਲਿਆ ਕੇ ਇੱਥੇ ਕੀ ਕਰਾਉਣਾ ਵਾ? ਝੋਨਾ ਲੇਬਰ ਨੇ ਲਾ ਦੇਣਾ ਵਾ, ਕੱਦੂ ਕਰ ਦੋ ਤੁਸੀਂ ਜਿੱਦਾਂ ਅੱਗੇ ਕੰਮ ਕਰਦੇ ਸੀ। ਜਦੋਂ ਜੋਬਨ ਨਹੀਂ ਹੈਗਾ ਉਦੋਂ ਘਰ ਦੇ ਕੰਮ ਨਹੀਂ ਹੁੰਦੇ। ਇਹਨਾਂ ਵਾਲੀ ਤੇ ਉਹੀ ਹੱਦ ਹੋ ਗਈ ਆ।
ਕੰਮ ਕਰਨ ਨੂੰ ਵੀ ਨਾ ਐਵੇਂ ਮਨ ਜਿਹਾ ਹੀ ਨਹੀਂ ਕਰਨ ਦਿਆ ਮੇਰਾ। ਮੰਮੀ ਨੇ ਇਹ ਵਾਲੀ ਗੱਲ ਦੱਸ ਕੇ ਨਾ ਸੱਚੀ ਪਰੇਸ਼ਾਨ ਜਿਹਾ ਹੀ ਕਰਤਾ ਆ। ਪਤਾ ਨਹੀਂ ਹੁਣ ਕੀ ਬਣਦਾ ਵਾ ਤੇ ਕੀ ਨਹੀਂ। ਜੇ ਡੈਡੀ ਜੀ ਨੂੰ ਨਾਲ ਲੈ ਆਏ ਨਾ ਤੇ ਫੇਰ ਉਹ ਕੰਮ ਹੋ ਜਾਣਾ ਵਾ। ਸਮਝ ਨਹੀਂ ਲੱਗਣ ਦੀ।
ਰੁਪਿੰਦਰ, ਕੀ ਗੱਲ ਹੋਈ ਆ?
ਹਾਂਜੀ। ਕੁਛ ਵੀ ਨਹੀਂ ਹੋਣਾ ਕੀ ਆ, ਉਦਾਂ ਹੀ ਬਸ ਦਈ ਇਹੀ ਕੰਮ ਹੀ ਕਰਨ।
ਹੂੰ ਨਹੀਂ, ਗੱਲ ਹੋਈ ਆ ਕੋਈ ਘਰ 'ਚ?
ਗੱਲ ਕੀ ਹੋਣੀ ਆ, ਮੈਂ ਨਾ ਇਹ ਸੋਚਣ ਦੀ ਵੀ ਐਵੇਂ ਨਾ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਨਾ ਘਰ ਦੇ ਵਿੱਚ ਮੁੜ ਕੇ ਬਾਅਦ ਵਿੱਚ ਵੱਡੀਆਂ ਹੋ ਜਾਂਦੀਆਂ ਵਾ।
ਹਾਂ। ਨਹੀਂ, ਹੁਣ ਕੋਈ ਗੱਲ ਹੋਈ ਆ ਘਰ 'ਚ ਪਹਿਲਾਂ?
ਓਹੋ, ਗਲਤ ਨਹੀਂ ਕੋਈ ਵੀ ਹੋਈ, ਮੈਂ ਇਹੋ ਗੱਲਾਂ ਕਰਨ ਦੀ ਆ, ਸੋਚਣ ਦੀ ਸੀ ਆਪਣੇ ਦਿਮਾਗ ਦੇ ਨਾਲ ਹੀ ਵੀ ਕੀ ਐਵੇਂ ਕੰਮ ਤੋਂ ਲੈ ਕੇ ਕਦੀ ਆਹ ਨਹੀਂ ਕੰਮ ਕੀਤਾ, ਆਹ ਕੀਤਾ, ਕੰਮ ਹੁੰਦਾ ਕਿੰਨਾ ਕੁ ਵਾ ਕਿਤੇ ਜੇ ਬੰਦਾ ਦੋਵੇਂ ਜਣੇ ਰਲ ਕੇ ਕਰੀਏ ਤੇ।
ਆਹੋ। ਉਹ ਯਾਰ, ਮੈਂ ਤਾਂ ਤੈਨੂੰ ਉਦੋਂ ਵੀ ਸਮਝਾਇਆ ਸੀ ਤੇ ਤੂੰ ਆਪ ਹੀ ਕਹਿੰਦੀ ਸੀ ਵੀ ਮੈਂ ਵੰਡ ਵਰਤ ਕੇ ਕਰਨਾ ਵਾ।
ਹਾਂਜੀ। ਨਹੀਂ ਵੇਖੋ ਹੁਣ ਵੀ ਚਲੋ ਵੀ ਜਿੰਨਾ ਕੁ ਹੁੰਦਾ ਉਹਨਾਂ ਕੁ ਤੇ ਕਰ ਲਈਦਾ ਆ, ਤੇ ਚੱਲ ਇਹ ਆ ਵੀ ਨਹੀਂ ਤੇ ਫਿਰ ਬਾਲ ਕੇ ਦੀਦੀ ਨੂੰ ਵੀ ਲਾਗੇ ਤੇ ਪੁੱਛ ਲੈਨੇ ਆ ਉਹਨਾਂ ਨੂੰ ਵੀ ਜਿੰਨਾ ਕੁ ਤੁਹਾਡੇ ਕੋਲ ਹੁੰਦਾ ਤੁਸੀਂ ਉਹਨਾਂ ਕੁ ਕਰ ਲਿਆ ਕਰੋ, ਬਾਕੀ ਮੈਂ ਕਰ ਲਿਆ ਕਰੂੰਗੀ।
ਉਹ ਚੱਲ ਕੋਈ ਗੱਲ ਨਹੀਂ, ਭਾਲਣਾ ਜ਼ਰੂਰ ਵਾ।
ਨਾ।
ਹੁਣ ਉਹ ਵੀ ਰਸੋਈ 'ਚ ਲੱਗੀ ਆ, ਤੂੰ ਵੀ ਲਾਗੇ ਜਾ ਕੇ ਲੱਪਾ ਉਹਦੇ।
ਚੱਲ ਕੋਈ ਨਹੀਂ, ਹੁਣ ਏਦਾਂ ਕਰਿਆ ਕਰੂੰਗੀ, ਸਫਾਈ ਬਾਅਦ ਵਿੱਚ ਕਰ ਲੇ, ਪਹਿਲਾਂ ਬੰਦਾ ਰਸੋਈ ਦਾ ਕੰਮ ਨਿਬੇੜ ਲੇ।
ਯਾਰ, ਇੱਕ ਘੰਟਾ ਸਵੇਰੇ ਸਵਖਤੇ ਉੱਠ ਜੇ ਨਾ, ਸਾਰਾ ਕੰਮ ਹੋ ਜਾਂਦਾ ਵਾ।
ਆ ਨਹੀਂ ਕੋਈ ਨਹੀਂ, ਫਿਰ ਇਦਾਂ ਹੀ ਕਰਦੀ ਆ। ਦਈ ਹੀ ਐਵੇਂ ਸੋਚਣ ਖਲੋਤੀ ਵੀ ਐਵੇਂ ਫਿਰ ਹਨਾ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਘਰ ਦੇ ਵਿੱਚ ਖਲਾਰੇ ਮੁੜ ਕੇ ਬਾਅਦ ਵਿੱਚ ਵੱਧ ਜਾਂਦੇ ਆ।
ਆਹੋ। ਉਹ ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ ਤੇ ਕਰ ਕੰਮ ਧੰਦਾ ਫਿਰ ਹੈਂ।
ਆਹ ਕੋਈ ਨਹੀਂ, ਬਸ ਮੈਂ ਆ ਬਾਅਦ ਚ ਕਰ ਲੈਣੀ, ਫਿਰ ਉੱਥੇ ਕਰ ਲੈਣੀ ਪਹਿਲਾਂ।
ਆਹੋ।
ਤੁਹਾਨੂੰ ਹੁਣ ਮੈਂ ਕੀ ਕਵਾਂ ਵੀ ਕਾਹਦੀ ਟੈਨਸ਼ਨ ਲੱਗੀ ਆ ਮੈਨੂੰ, ਫਿਕਰ ਤੇ ਮੈਨੂੰ ਪਿੱਛੇ ਦਾ ਵੱਡ ਵੱਡ ਖਾਣ ਦਿਆ ਵਾ ਕਿ ਉੱਥੇ ਪਤਾ ਨਹੀਂ ਹਾਲੇ ਕੀ ਬਣਨਾ ਤੇ ਕੀ ਨਹੀਂ ਬਣਨਾ। ਡੈਡੀ ਜੀ ਨੂੰ ਵੀ ਇੰਨਾ ਹੀ ਕਿਹਾ ਸੀ ਨਾ ਵੀ ਨਾ ਜਾਇਓ ਨਾ ਜਾਇਓ, ਉਹਨਾਂ ਦਾ ਵੀ ਪਤਾ ਨਹੀਂ ਕਿਉਂ ਨਹੀਂ ਦਿਲ ਲੱਗਣ ਦਿਆ ਉਹਨਾਂ ਤੋਂ ਬਗੈਰ। ਜੇ ਉਹਨੂੰ ਏਡੀ ਫਿਕਰ ਹੁੰਦੀ ਜੋਬਨ ਨੂੰ ਤੇ ਅਕਸਰ ਆਉਂਦਾ ਨਾ ਘਰ, ਸੋਚਦਾ ਇੰਨੀ ਗੱਲ ਕਿ ਮੈਨੂੰ ਇਹਨਾਂ ਨੇ ਪਾਲਿਆ, ਵਿਆਹਿਆ, ਕਈ ਕੁਛ ਕੀਤਾ ਤੇ ਹੁਣ ਮੈਂ ਛੱਡ ਕੇ ਜਾਣ ਦਿਆਂ ਆ। ਪਤਾ ਨਹੀਂ ਹੁਣ ਕੀ ਕਰਦੇ ਕਿ ਨਹੀਂ, ਹੁਣ ਫੋਨ ਆਉਂਦਾ ਮੰਮੀ ਦਾ ਨਾ ਫਿਰ ਪਤਾ ਲੱਗੂਗਾ।
ਹਾਏ ਹਾਏ, ਇਹ ਤੇ ਇੱਥੇ ਲੱਗੇ ਬੋਲਦੇ ਨੀ।
ਜੋਤ, ਤੁਸੀਂ ਇੱਥੇ ਕਾਂਡੇ ਜੇ?
ਓਦਾਂ ਹੀ ਮੈਂ ਕਿਹਾ ਵੇਖਾਂ ਤੁਸੀਂ ਕੀ ਕਰਨ ਦੇ ਜੇ।
ਉੱਥੇ ਆ ਜਾਓ, ਅੰਦਰ ਬੈਠਨੇ ਆ। ਆ ਜਾਓ ਜੋਤ, ਬਹਿ ਜਾਓ। ਤੂੰ ਮੈਨੂੰ ਦੱਸਿਆ ਨਹੀਂ ਵੀ ਆਉਣਾ ਸੀ ਅੱਜ।
ਦੱਸਣਾ ਕੀ ਸੀ, ਘਰੇ ਰੋਟੀ ਰੋਟੀ ਬਣਾਈ ਸੀ ਤੇ ਮੈਂ ਕਿਹਾ ਚੱਲ ਵੇਖਾਂ ਤੁਹਾਨੂੰ।
ਹੂੰ।
ਤੁਸੀਂ ਦੱਸਿਆ ਸੀ ਨਾ ਵੀ ਲਾਗੇ ਕੰਮ ਕਰਨ ਡਿਆ ਵਾਂ, ਤੇ ਮੈਂ ਕਿਹਾ ਚੱਲ ਵੀ ਰੋਟੀ ਰੋਟੀ ਵੱਲੋਂ ਪੁੱਛ ਕੇ ਆਉਣੀ ਆ।
ਓਏ ਆਹੋ। ਹੂੰ।
ਨਾਲੇ ਇੱਥੇ ਇੰਨੀ ਗਰਮੀ ਆ ਤੇ ਤੁਸੀਂ ਇੱਥੇ ਕੰਮ ਲੱਗੇ ਜੇ।
ਹੁਣ ਕੰਮ ਤੇ ਜੋਤ ਕਰਨਾ ਹੀ ਪੈਣਾ ਹੈ। ਜੇ ਇੱਥੇ ਨਾ ਕੀਤਾ ਤੇ ਕਿਤੇ ਹੋਰ ਕਰਾਂਗੇ। ਉਹ ਇੱਥੇ ਚੱਲ ਇਹ ਆ ਵੀ ਇਹਨਾਂ ਪੈਸੇ ਪੱਕੇ ਕਹੇ ਆ ਮੈਨੂੰ ਮਹੀਨੇ ਦੇ, ਤੇ ਉਹ ਹਿਸਾਬ ਨਾਲ ਇਹਨਾਂ ਕੋਲ ਲਈ ਜਾਵਾਂਗੇ। ਹੁਣ ਜੇ ਕਿਤੇ ਬਾਹਰ ਕੰਮ ਕਰਾਂਗੇ ਤੇ ਕੰਮ ਦੇ ਹਿਸਾਬ ਨਾਲ ਪੈਸੇ ਆ,
ਉਹ ਤੇ ਹੈਗਾ ਹੀ ਆ।
ਹੈ ਕਿ ਨਹੀਂ? ਇੱਥੇ ਇਹ ਆ ਕੰਮ ਬਹੁਤਾ ਹੋਵੇ ਘੱਟ ਹੋਵੇ ਤੇ ਉਹ ਕੋਈ ਗੱਲ ਨਹੀਂ ਆ, ਪੈਸੇ ਪੱਕੇ ਮਹੀਨੇ ਦੇ ਮਿਲ ਜਾਇਆ ਕਰਨੇ ਆ।
ਆਹੋ, ਉਹ ਤੇ ਹੈ ਹੀ ਆ। ਤੇ ਰੋਟੀ ਇੱਥੇ ਲਿਆਦਾ ਮੈਂ ਫਿਰ?
ਉਹ ਨਹੀਂ, ਰੋਟੀ ਇੱਥੇ ਨਾ ਲੈ ਕੇ ਆਇਓ। ਉਹ ਵੀਰ ਵੀ ਨਾਲ ਦੂਜਾ ਵੀ ਹੈਗਾ ਵਾ, ਤੇ ਇੱਥੇ ਤੇ ਆਪਣੇ ਵਾਸਤੇ ਮਸਾਂ ਪੱਕਣ ਡਈ ਆ, ਤੇ ਉਹਨੂੰ ਕਿੱਥੋਂ ਖਵਾ ਲਾਂਗੇ? ਕੋਈ ਗੱਲ ਨਹੀਂ, ਮੈਂ ਤੁਹਾਨੂੰ ਦੱਸ ਦੂੰਗਾ। ਰੋਟੀ ਦਾ ਤੇ ਆਪਣਾ ਮਸਾਂ ਹੋਣਿਆ ਵਾ। ਕੋਈ ਗੱਲ ਨਹੀਂ, ਮੈਂ ਘਰ ਆ ਕੇ ਨਾ ਫੇਰ ਖਾ ਜਾਊਂਗਾ।
ਕੋਈ ਨਹੀਂ, ਉਹ ਤੇ ਗੱਲ ਹੈਗੀ ਆ। ਮੈਨੂੰ ਬੜਾ ਤਰਸ ਆਉਂਦਾ ਵਾ ਜੇ ਤੁਸੀਂ ਇਦਾਂ ਧੁੱਪੇ ਕੰਮ ਕਰਨ ਦੇ ਹੁੰਦੇ ਹੋ ਨਾ। ਉੱਥੇ ਭਾਵੇਂ ਜਿੱਦਾਂ ਮਰਜ਼ੀ ਹੀ ਥੋੜਾ ਕਰੀਦਾ ਸੀ, ਆਪਣਾ ਤੇ ਕਰੀਦਾ ਹੀ ਨਾ।
ਜਦੋਂ ਮੈਂ ਕਿਹੜਾ ਇਕੱਲਾ ਕਰਨ ਡਿਆ, ਸਾਰੀ ਦੁਨੀਆ ਕੰਮ ਕਰਨ ਡਈ ਕਿਸੇ ਦੇ ਨਾਲ, ਤੇ ਜੇ ਹੁਣ ਕਹੀਏ ਵੀ ਆਪਣਾ ਹੀ ਕੰਮ ਕਰਨਾ ਵਾ ਤੇ ਫੇਰ ਤੇ ਵੇਖ ਕੋਈ ਚਾਰਾ ਨਹੀਂ। ਹੁਣ ਕਿਸੇ ਨਾ ਕਿਸੇ ਨਾਲ ਤਾਂ ਲੱਗਣਾ ਹੀ ਪੈਣਾ ਨਾ। ਤੇ ਜੇ ਹੁਣ ਮੈਂ ਲੱਗਾ ਵਾਂ ਇੱਥੇ, ਚੱਲ ਮਹੀਨੇ ਬਾਅਦ ਪੱਕੇ ਪੈਸੇ ਤੇ ਆਉਣਗੇ ਨਾ।
ਉਹ ਤੇ ਹੈਗਾ ਹੀ ਆ, ਕੋਈ ਨਹੀਂ, ਹੌਲੀ ਹੌਲੀ ਕਰਕੇ ਨਾ ਟੈਸਟ ਵੀ ਲਾਗੇ ਹੀ ਆ ਚੱਲਿਆ ਵਾ, ਜੇ ਉਧਰ ਦਾ ਕਲੀਅਰ ਹੋ ਗਿਆ ਨਾ।
ਅਸਲ 'ਚ ਟੈਸਟ ਤੇ ਅਗਲੇ ਹਫਤੇ ਆ।
ਹਾਂਜੀ, ਉੱਦਾਂ ਤੇ ਤਿਆਰੀ ਹੈ ਮੇਰੀ ਪੂਰੀ, ਥੋੜ੍ਹੀ ਥੋੜ੍ਹੀ ਰਿਵੀਜ਼ਨ ਰਹਿ ਗਈ ਆ, ਉਹ ਮੈਂ ਕਰ ਲੈਣੀ ਆ।
ਹੂੰ
ਜਦੋਂ ਟੈਸਟ ਦਾ ਕੰਮ ਕਲੀਅਰ ਹੋ ਗਿਆ ਨਾ, ਫਿਰ ਅਸੀਂ ਹੌਲੀ ਹੌਲੀ ਕੋਈ ਆਪਣਾ ਬਿਜ਼ਨਸ ਸਟਾਰਟ ਕਰਾਂਗੇ।
ਓਏ ਆਹੋ ਚਲੋ ਠੀਕ ਆ, ਜੇ ਤੁਹਾਡਾ ਨੌਕਰੀ ਦਾ ਕੰਮ ਬਣ ਜੇ ਫੇਰ ਤੇ ਸਾਨੂੰ ਕੰਮ ਕਰਨ ਦੀ ਲੋੜ ਹੀ ਨਹੀਂ ਆ।
ਹਨਾ।
ਤੁਸੀਂ ਆਪਣਾ ਨੌਕਰੀ ਤੇ ਕਰੀ ਜਾਇਓ ਤੇ ਮੈਂ ਮਾੜਾ ਮੋਟਾ ਇਦਾਂ ਹੀ ਕਰੀ ਜਾਣਾ ਕਿਤੇ, ਮੈਨੂੰ ਕੀ ਆ।
ਲੈ ਦੱਸ, ਆਹੀ ਕੰਮ ਕਰਦੇ ਰਹਿਣਾ ਵਾ ਅਸੀਂ ਨਿੱਕੇ ਮੋਟੇ। ਕੋਈ ਗੱਲ ਨਹੀਂ, ਜੇ ਬੰਦੇ ਤੇ ਮਾੜੇ ਦਿਨ ਆਏ ਆ ਤੇ ਕਦੀ ਚੰਗੇ ਵੀ ਤੇ ਆਉਣੇ ਹੀ ਆ।
ਚਲੋ ਕੋਈ ਗੱਲ ਨਹੀਂ, ਤੁਸੀਂ ਚਲੋ ਘਰ, ਮੈਂ ਮਾੜਾ ਜਿਹਾ ਟਰੈਕਟਰ ਧਵਾ ਦਾਂ ਉਹਦੇ ਨਾਲ।
ਤੁਸੀਂ ਫਿਕਰ ਨਾ ਕਰੋ।
ਹੈ ਹਾਂ ਕਰ ਲਓ ਕਰ ਲਓ, ਕੋਈ ਗੱਲ ਨਹੀਂ।
ਮੈਂ ਤੁਹਾਨੂੰ ਉਡੀਕਨੀ ਹੈ, ਆ ਜਾਓ ਫਿਰ ਰੋਟੀ ਖਾਓ।
ਚਲੋ
ਜੋਬਨ।
ਡੈਡੀ ਜੀ ਆਹ ਲਓ ਕੁਰਸੀ, ਆਹ ਲਓ ਸਾਫ਼ ਕੀਤੀ। ਤੁਸੀਂ ਇੱਥੇ?
ਜੋਬਨ, ਮੈਨੂੰ ਨਾ ਕਿਸੇ ਨੇ ਦੱਸਿਆ ਸੀ ਤੇਰੇ ਬਾਰੇ।
ਅੱਛਾ।
ਜੋਬਨ, ਮੈਨੂੰ ਪਤਾ ਲੱਗਾ ਵੀ ਤੂੰ ਸਰਵਿਸ ਸਟੇਸ਼ਨ ਤੇ ਲੱਗਾ ਵਾਂ। ਕਿਸੇ ਨੇ ਮੈਨੂੰ ਕੀਤਾ ਸੀ ਫੋਨ ਤੇ ਪੁੱਤ ਤੂੰ ਕਿਹੜੇ ਕੰਮਾਂ 'ਚ ਪਿਆ ਵਾਂ, ਆਪਣਾ ਕਾਰੋਬਾਰ ਛੱਡ ਕੇ, ਘਰ-ਬਾਰ ਛੱਡ ਕੇ ਤੇ ਕਿੱਥੇ ਇੱਥੇ ਰਹਿਣ ਡਿਆ?
ਡੈਡੀ ਅਸੀਂ ਨਾ ਲਾਗੇ ਇੱਥੇ ਘਰ ਲਿਆ ਵਾ ਕੋਈ ਕਿਰਾਏ ਤੇ, ਉੱਥੇ ਰਹਿਣ ਡੇ ਆ।
ਅੱਛਾ।
ਪਹਿਲਾਂ ਤਾਂ ਅਸੀਂ ਗਏ ਹਾਂ ਪਿੰਡ, ਤੇ ਉਹਨਾਂ ਦਾ ਵੀ ਵਿਚਾਰ ਨਹੀਂ ਹੈਗਾ ਵੀ ਮੈਨੂੰ ਰੱਖਣ, ਤੇ ਮੁੜ ਕੇ ਫਿਰ ਇਦਾਂ ਹੀ ਭਟਕਦੇ ਭਟਕਦੇ ਇੱਧਰ ਆ ਗਏ ਮੁੜ ਕੇ ਆਹ ਪਿੰਡ।
ਅੱਛਾ।
ਤੇ ਇੱਥੇ ਲਾਗੇ ਘਰ ਵਾ ਇੱਕ, ਉਹ ਕਿਰਾਏ ਤੇ ਲਿਆ ਵਾ, ਦੋ ਤਿੰਨ ਹਜ਼ਾਰ ਰੁਪਇਆ ਕਿਰਾਇਆ ਵਾ ਉਹਦਾ, ਤੇ ਬੜਾ ਵਧੀਆ ਚੱਲੀ ਜਾਣ ਡਿਆ ਵਾ ਕੰਮ।
ਅੱਛਾ। ਅੱਛਾ। ਉਹ ਮੇਰਾ ਪੁੱਤ ਜਿੱਦ ਨਾ ਕਰ ਤੇ ਚੱਲ ਮੇਰਾ, ਮੈਂ ਜੋਤ ਨੂੰ ਵੀ ਕਹਿੰਦਾ ਤੇ ਫੜੋ ਆਪਣੇ ਕੱਪੜੇ ਤੇ ਚੱਲੀਏ ਬੈਗ ਬੂਗ।
ਉਹ ਨਹੀਂ ਡੈਡੀ, ਮੈਂ ਹੁਣ ਜਾ ਨਹੀਂ ਸਕਦਾ। ਹੁਣ ਤਾਂ ਮੈਂ ਇੱਥੇ ਕਿਰਾਇਆ ਵੀ ਦਿੱਤਾ ਵਾ, ਸਮਾਨ ਸਮੂਨ ਵੀ ਲਿਆਂਦਾ ਵਾ, ਇੱਥੇ ਕੰਮ ਵੀ ਲੱਗਾ ਵਾ, ਤੇ ਇੱਥੇ ਇਹ ਆ ਵੀ ਹੈ ਵੀ ਮਹੀਨੇ ਹਿਸਾਬ ਨਾਲ ਪੈਸੇ ਪੂਸੇ ਦਿੰਦੇ ਆ। ਤੇ ਚੱਲ ਮੈਂ ਕਿਹਾ ਹੁਣ ਸਾਡਾ ਕੋਈ ਕੰਮ ਕੁਮ ਤੁਰਿਆ ਰਹੂਗਾ ਤੇ ਵਧੀਆ ਹੀ ਆ, ਉੱਥੇ ਜਾ ਕੇ ਫੇਰ ਉਹ ਕੰਮ ਹੀ ਚੱਲਣਾ।
ਮੇਰੀ ਗੱਲ ਸੁਣ, ਲੋਕੀ ਪੁੱਤ ਝੋਨੇ ਝਾਨੇ ਲਾਉਣ ਡਏ ਆ, ਅਸੀਂ ਤੇ ਇੱਕੋ ਕਿੱਲਾ ਕੱਦੂ ਕੀਤਾ ਤੇ ਬਾਕੀ ਉੱਦਾਂ ਹੀ ਪਈ ਆ ਪੈਲੀ। ਤੇ ਮੈਂ ਤਾਂ ਸੋਚਿਆ ਵੀ ਚੱਲ ਆ ਜਾਊਗਾ ਆ ਜਾਊਗਾ, ਤੇ ਤੂੰ ਤੇ ਮੁੜ ਕੇ ਮ- ਘਰੇ ਵੜਿਆ ਨਹੀਂ ਤੇ।
ਹੁਣ ਡੈਡੀ ਮੈਂ ਤੁਹਾਡੀ ਆਈ ਦੀ ਇੱਜ਼ਤ ਕਰਦਾ ਵਾਂ, ਪਰ ਮੈਂ ਤੁਹਾਡੇ ਨਾਲ ਨਹੀਂ ਜਾ ਸਕਦਾ। ਇਹ ਗੱਲੋਂ ਤੁਸੀਂ ਮੈਨੂੰ ਮਾਫ ਹੀ ਕਰ ਦਿਓ।
ਪੁੱਤ ਇੱਦਾਂ ਨਾ ਕਰ, ਤੈਨੂੰ ਮੈਂ ਛੋਟੇ ਹੁੰਦੇ ਨੂੰ ਪਾਲਿਆ ਵਾ ਤੇ ਲੋਕੀ ਕੀ ਕਹਿਣਗੇ ਸ਼ਰੀਕਾ, ਉਹਨਾਂ ਦਾ ਮੈਨੂੰ ਘਰ ਨਹੀਂ ਵੜਨ ਦੇਣਾ, ਆਖਣਾ ਨਾ ਲਿਆ ਕੇ ਤੈਨੂੰ ਘਰੋਂ ਕੱਢਤਾ ਤੂੰ।
ਇਦਾਂ ਕਰਦੀ ਆ, ਇਹਨਾਂ ਨੂੰ ਫੋਨ ਕਰਕੇ ਪੁੱਛਦੀ ਆ, ਆਪ ਤੇ ਇਹਨਾਂ ਨੇ ਫੋਨ ਕਰਕੇ ਦੱਸਣਾ ਹੀ ਨਹੀਂ ਹੁੰਦਾ ਕੁਛ।
ਜੋਬਨ, ਤੇਰੀ ਮੰਮੀ ਦਾ ਫੋਨ ਆਉਣਾ, ਮੈਂ ਸੁਣ ਲਾ।
ਕਹੀਂ ਕਰਾਂਗਾ। ਡੈਡੀ ਹੁਣ ਮੈਨੂੰ ਲੱਭਦੇ ਲੱਭਦੇ ਇੱਥੋਂ ਤੱਕ ਆਏ ਆ, ਤੇ ਜਿੱਦਣ ਘਰ ਗੱਲ ਹੋਈ ਸੀ ਉਦਣ ਮੰਮੀ ਨੂੰ ਕਹਿੰਦੇ ਹਾਂ ਕਿ ਰਮਨ ਤੇਰੀ ਵੀ ਗਲਤੀ ਆ। ਕਿੰਨੀਆਂ ਗੱਲਾਂ ਸੀਗੀਆਂ ਜਿਹੜੀ ਮੈਂ ਆਪਣੇ ਢਿੱਡ 'ਚ ਹੀ ਪਾ ਛੱਡੀਆਂ, ਮੈਂ ਕੀਤੀਆਂ ਨਹੀਂ। ਮੈਂ ਸੋਚਿਆ ਸੀ ਚੱਲ ਵਿਆਹ ਤੋਂ ਬਾਅਦ ਠੀਕ ਹੋ ਜੂ ਸਭ ਕੁਛ, ਪਰ ਨਹੀਂ, ਜੇ ਮੈਂ ਹੁਣ ਵੀ ਗਿਆ ਨਾ ਤੇ ਮੈਨੂੰ ਪਤਾ ਵਾ ਉੱਥੇ ਫੇਰ ਇਹੋ ਕੰਮ ਸ਼ੁਰੂ ਹੋ ਜਾਣੇ ਆ। ਚੱਲ ਹੁਣ ਮਾੜਾ ਮੋਟਾ ਪੁੱਛਣਾ ਤੇ ਸਹੀ ਆ ਕਿ ਘਰ ਆ ਜਾਓ, ਜੋਤ ਨੂੰ ਮਿਲ ਕੇ ਜਾਇਓ। ਹੁਣ ਮੰਮੀ ਨੇ ਪਤਾ ਨਹੀਂ ਕੀ ਕਹਿਣਾ ਵਾ।
ਹੈਲੋ।
ਹੈਲੋ, ਹਾਂਜੀ, ਪਹੁੰ ਪਹੁੰਚ ਗਏ ਜੇ ਉੱਥੇ?
ਹੈਲੋ। ਹਾਂਜੀ ਹਾਂਜੀ ਹਾਂਜੀ।
ਤੇ ਮਿਲਿਆ ਜੋਬਨ ਕਿੱਦਾਂ?
ਉਹ ਇੱਥੇ ਲੱਗਾ ਵਾ, ਗੱਡੀਆਂ ਗੁੱਡੀਆਂ ਧੋਂਦਾ ਵਾ।
ਫੇਰ ਕੀ ਆਂਦਾ?
ਤੇ ਮੈਂ ਆਣ ਕੇ ਆਖਿਆ, ਮੈਂ ਕਿਹਾ ਪੁੱਤ ਕਿਹੜੇ ਕੰਮਾਂ 'ਚ ਪਿਆ ਵਾਂ ਤੇ ਚੱਲ ਗਾ ਘਰ ਨੂੰ ਚੱਲੀਏ।
ਹਾਂ।
ਨਹੀਂ ਡੈਡੀ, ਹੁਣ ਮੇਰੇ ਕੋਲ ਘਰ ਨਹੀਂ ਜਾਇਆ ਜਾਣਾ ਤੇ ਤੁਸੀਂ ਜਾਣਾ ਤੇ ਜਾਓ, ਮੈਂ ਨਹੀਂ ਜਾਣਾ।
ਅੱਛਾ।
ਮੈਂ ਕਿਹਾ ਵੇਖ ਪੁੱਤ, ਤੈਨੂੰ ਮੈਂ ਛੋਟੇ ਹੁੰਦੇ ਨੂੰ ਪਾਲਿਆ ਵਾ ਤੇ ਇਹ ਕੰਮ ਨਾ ਕਰ।
ਹੂੰ। ਆਹੋ।
ਤੇ ਹੁਣ ਵੇਖ ਤੈਨੂੰ ਪਤਾ ਵੀ ਝੋਨੇ ਦਾ ਸੀਜ਼ਨ ਵਾ
ਹੂੰ।
ਤੇ ਬਾਹਰ ਬੰਬੀ ਬੰਬੀ ਤੇ ਵੀ ਜਾਣਾ ਹੁੰਦਾ ਬੜਾ ਔਖਾ ਵਾ।
ਹਾਂ।
ਤੇ ਉਹ ਮੰਨਣ ਨਹੀਂ ਡਿਆ, ਕਹਿੰਦਾ ਨਹੀਂ ਮੈਂ ਡੈਡੀ ਜਾਣਾ ਹੀ ਨਹੀਂ। ਤੇ
ਮੈਂ ਤੁਹਾਨੂੰ ਘਰੋਂ ਹੀ ਕਿਹਾ ਸੀ, ਤੁਸੀਂ ਮੇਰੇ ਆਖੇ ਲੱਗੇ ਨਹੀਂ, ਮਰਜ਼ੀ ਕੀਤੀ ਆਪਣੀ, ਹੁਣ ਚੰਗੇ ਰਹੇ ਜੇ ਬੇਇੱਜ਼ਤੀ ਕਰਾ ਕੇ।
ਉਹ ਮੈਨੂੰ ਤੇ ਇਹ ਰਮਨ, ਚੱਲ ਇਹਨੂੰ ਲਿਆਂਦਾ ਵਾ ਛੋਟੇ ਹੁੰਦੇ ਨੂੰ ਤੇ ਲੋਕੀ ਭਲਕੇ ਮਿਹਣੇ ਨਾ ਮਾਰਨ ਸ਼ਰੀਕਾ, ਕੀ ਕਹਿਣਗੇ ਲੋਕ ਵੀ ਉਹਨੂੰ ਲਿਆ ਕੇ ਤੇ ਹੁਣ ਘਰੋਂ ਕੱਢਤਾ ਵਾ।
ਉਹ ਬਗਾਨੇ ਬਗਾਨੇ ਹੀ ਰਹਿੰਦੇ ਹੁੰਦੇ ਆ, ਆਪਣੇ ਨਹੀਂ ਬਣਦੇ ਹੁੰਦੇ। ਐਵੇਂ ਗੱਲਾਂ ਬਾਤਾਂ ਕਰਾਉਣ ਡਏ ਜੇ ਉਹਦੇ ਕੋਲ ਜਾ ਕੇ ਸਿਆਣੇ ਬਿਆਣੇ।
ਮੈਂ ਤਾਂ ਬੜਾ ਸਮਝਾਇਆ ਪਰ ਉਹ ਨਹੀਂ ਸਮਝਿਆ, ਕਹਿੰਦਾ ਨਹੀਂ ਡੈਡੀ ਮੈਂ ਨਹੀਂ ਆ ਜਾਣਾ ਤੇ ਤੁਸੀਂ ਆਪਣਾ ਕੰਮ ਕਾਰ ਕਰੋ ਜਾ।
ਆਹ ਵੇਖ ਲਓ, ਕਰ ਲਓ ਕਿ ਤੁਸੀਂ ਆਪਣੀ ਮਰਜ਼ੀ।
ਉਹ ਮੈਂ ਤੇ ਰਮਨ ਇਹਨੂੰ ਬੜਾ ਕਹਿਣ ਡਿਆ ਵਾਂ ਵੀ ਚੱਲ ਮੇਰੇ ਨਾਲ, ਚੱਲ ਮੇਰੇ ਨਾਲ, ਪਰ ਨਹੀਂ, ਇਹ ਨਹੀਂ ਆਖੇ ਲੱਗਣ ਡਿਆ ਯਾਰ।
ਉਹ ਤੁਹਾਨੂੰ ਤੇ ਮੈਂ ਘਰੋਂ ਹੀ ਕਿਹਾ ਸੀ, ਤੁਹਾਨੂੰ ਵੀ ਨਾ ਗੱਲਾਂ ਕਰਾਉਣ ਦੀ ਆਦਤ ਪਈ ਆ, ਹੁਣ ਕਰਾ ਲਈ ਬੇਇੱਜ਼ਤੀ ਸਿਆਣੇ ਬਿਆਣਿਆਂ ਨੇ, ਚੰਗੇ ਰਹੇ ਜੇ ਹੁਣ।
ਉਹ ਰਮਨ, ਸਿਆਣੇ ਬਿਆਣੇ ਤੇ ਹੈਗੇ ਆ, ਪਰ ਮੈਨੂੰ ਲੋਕਾਂ ਦੇ ਤਾਨੇ ਮਿਹਣਿਆਂ ਤੋਂ ਡਰ ਆਉਂਦਾ ਸੀ, ਪਰ ਇਹ ਮੁੰਡਾ ਉਹ ਗੱਲਾਂ ਨੇ ਸਭ ਕੁਝ ਕੀਤੀਆਂ ਪਰ ਇਹ ਹਟਿਆ ਨਹੀਂ ਤੇ।
ਸਵਾਦ ਤੇ ਤਾਂ ਹੀ ਜਿੱਦਾਂ ਤੁਸੀਂ ਮਗਰ ਗਏ ਸੀ, ਪਹਿਲੀ ਵਾਰ ਹੀ ਕਿਹਾ ਤੁਰ ਪੈਂਦਾ ਵੀ ਡੈਡੀ ਜੀ ਕੋਈ ਗੱਲ ਨੀ ਤੁਸੀਂ ਲੈਣ ਆਏ ਜੇ, ਚਲੋ ਮੈਂ ਨਾ- ਤੁਹਾਡੇ ਨਾਲ ਚੱਲਦਾ ਵਾਂ।
ਪਰ ਰਮਨ, ਉਹਨੇ ਤੇ ਮੇਰੀ ਆਸਾਂ ਦੇ ਨਾਲ ਪਾਣੀ ਫੇਰ ਕੇ ਰੱਖਤਾ। ਮੈਨੂੰ ਤੇ ਇਹ ਸੀ ਵੀ ਕਹੂਗਾ ਚਲੋ ਡੈਡੀ ਚੱਲ, ਮੈਂ ਚੱਲ ਪੈਂਦਾ ਅੱਗੇ ਅੱਗੇ, ਪਰ ਨਾ ਜੀ ਉਹ।
ਉਹ ਮੈਨੂੰ ਪਤਾ ਸੀ, ਮੈਨੂੰ ਸਾਰਾ ਪਤਾ ਸੀ ਕਿ ਉਹਨਾਂ ਦੇ ਦਿਲ ਵਿੱਚ ਕੀ ਆ ਤੇ ਉਹਨਾਂ ਨੇ ਤੁਹਾਡੇ ਨਾਲ ਕੀ ਕਰਨਾ ਵਾ, ਪਰ ਤੁਸੀਂ ਜਿਹੜੀ ਗੱਲ ਮੈਂ ਕਹਿਣੀ ਹੁੰਦੀ ਆ ਤਾਂ ਮੰਨਣੀ ਨੀ ਹੁੰਦੀ। ਚੱਲ ਕੋਈ ਗੱਲ ਨੀ, ਤੁਹਾਡੇ ਨਾਲ ਹੁਣ ਹੋਈ ਆ ਤੇ ਤੁਹਾਨੂੰ ਪਤਾ ਤੇ ਲੱਗ ਗਿਆ ਤੇ ਕਿਹੜਾ ਗਲਤ ਵਾ ਤੇ ਕਿਹੜਾ ਸਹੀ ਆ।
ਮੈਨੂੰ ਤੇ ਹੁਣ ਇਹ ਆਉਣ ਡਿਆ ਵਾ, ਹੁਣ ਮੈਂ ਕਿਹੜੇ ਮੂੰਹ ਨਾਲ ਵਾਪਸ ਆਵਾਂ ਤੇਰੇ ਕੋਲ।
ਹੁਣ ਕਿਹੜੇ ਮੂੰਹ ਨਾਲ ਆਉਣਾ, ਜਿਹੜੇ ਮੂੰਹ ਨਾਲ ਗਏ ਸੀ ਨਾ ਉਸੇ ਮੂੰਹ ਨਾਲ ਆ ਜਾਓ ਵਾਪਸ।
ਗਰਮੀ ਬੜੀ, ਆ ਜਾਓ ਹੁਣ।
ਓਏ ਉਹ ਤਾਂ ਤੇਰੀ ਗੱਲ ਠੀਕ ਵਾ ਰਮਨ, ਮੈਨੂੰ ਇਹ ਆ ਵੀ ਚਲੋ ਜੇ ਸ਼ਰੀਕ ਗੱਲਾਂ ਵੀ ਕਰਨਗੇ, ਦੋ ਚਾਰ ਦਿਨ ਕਰਨਗੇ, ਫਿਰ ਹਟ ਜਾਣਗੇ, ਫਿਰ ਕੀ ਕਰਨਾ।
ਇਹੋ ਗੱਲ ਤਾਂ ਤੁਹਾਨੂੰ ਮੈਂ ਕਹੀ, ਤੁਸੀਂ ਮੰਨਣ ਨੂੰ ਤਿਆਰ ਹੀ ਨਹੀਂ।
ਮੈਨੂੰ ਤੇ ਇਹੀ ਰਮਨ ਵੀ ਦੱਸ ਪਈ ਆ ਤੇ ਚੱਲ ਉਹਨੂੰ ਲੈ ਆਉਣਾ ਵਾ। ਚੱਲ ਮਰਜ਼ੀ ਅਗਲੀ ਦੀ, ਨਹੀਂ ਜਾਣਾ ਤੇ ਨਹੀਂ ਸਹੀ, ਫਿਰ ਕੀ ਕਰਨਾ।
ਹੁਣ ਮੈਨੂੰ ਇੱਕ ਗੱਲ ਦੱਸੋ ਵੀ ਉਹਦੇ ਲਾਗੇ ਜੇ ਕਿ ਤੁਸੀਂ ਉੱਥੋਂ ਆ ਗਏ ਜੇ?
ਨਹੀਂ, ਉਹ ਤਾਂ ਲਾਗੋਂ ਮੈਂ ਹਟਵਾਂ ਵਾ।
ਚੱਲ ਫਿਰ ਹਟਵੇਂ ਜੇ ਨਾ, ਆ ਜਾਓ ਘਰ ਨੂੰ, ਗਰਮੀ ਬੜੀ, ਜੀ ਨੂੰ ਕੁਝ ਹੋ ਗਿਆ ਤਾਂ ਇੱਥੇ ਟਿੱਕੇ ਰਹੋਗੇ, ਕਿੰਨੇ ਵੇਖਣਾ ਤੁਹਾਨੂੰ।
ਚੱਲ ਠੀਕ ਆ, ਫਿਰ ਮੈਂ ਆ ਗਿਆ ਹੈਂ।
ਚੰਗਾ, ਆ ਜਾਓ, ਆ ਜਾਓ।
ਚੰਗਾ। ਮੁੰਡੇ ਨੇ ਨਾ ਸਿਰ 'ਚ ਖੇਹ ਪਵਾ ਕੇ ਰੱਖਤੀ ਆ। ਮੈਂ ਇੰਨੀ ਉਮੀਦ ਨਾਲ ਆਇਆ ਸੀ ਵੀ ਮੈਂ ਜਾ ਕੇ ਕਹੂੰਗਾ ਤੇ ਆਖਣਾ ਚੱਲ ਡੈਡੀ ਮੈਂ ਤੇਰੇ ਨਾਲ ਚੱਲ ਪੈਣਾ, ਪਰ ਇਹਨੇ ਤੇ ਮੇਰੇ ਪੱਲੇ ਰਹਿਣ ਕੱਖ ਨਹੀਂ ਦਿੱਤਾ। ਚੱਲ ਆਪੇ ਖਾਊਗਾ ਧੱਕੇ ਤੁੱਕੇ ਤੇ ਆ ਜਾਊਗਾ।
ਅੱਜ ਡੈਡੀ ਜੀ।
ਓਏ ਆ ਕੇ ਤੇਰੀ ਮੰਮੀ ਦਾ ਫੋਨ ਆਉਣ ਡਿਆ ਸੀ।
ਅੱਛਾ ਅੱਛਾ।
ਤੇ ਮੇਰੀ ਗੱਲ ਸੁਣ, ਜਿੱਦ ਛੱਡ ਦੇ ਤੇ ਚੱਲ ਮੇਰੇ ਨਾਲ ਪੁੱਤ।
ਡੈਡੀ, ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀਗਾ, ਮੈਂ ਤੁਹਾਡੇ ਨਾਲ ਤਾਂ ਨਹੀਂ ਜਾ ਸਕਦਾ, ਪਰ ਹਾਂ ਤੁਸੀਂ ਆ ਜਾਓ ਗਾਂਹ, ਹੁਣ ਆਏ ਜੇ ਇੰਨੀ ਦੂਰ, ਨਾਲੇ ਜੋਤ ਨੂੰ ਮਿਲ ਜਾਓ।
ਜਦੋਂ ਪੁੱਤ ਫਿਰ ਤੂੰ ਨਹੀਂ ਮੇਰੇ ਆਖੇ ਲੱਗਾ ਤਾਂ ਹੁਣ ਮੈਂ ਕਿੱਦਾਂ ਜੋਤ ਕੋਲ ਚੱਲ ਜਾ? ਮਰਜ਼ੀ ਆਪਣੀ ਵੇਖ ਲਾ। ਮੈਂ ਤਾਂ ਅਜੇ ਵੀ ਕਹਿੰਦਾ ਜਿੱਦ ਛੱਡ ਦੇ ਤੇ ਚੱਲ ਮੇਰੇ ਨਾਲ।
ਕੋਈ ਨਹੀਂ, ਮੈਂ ਵੇਖ ਲਾਂਗਾ ਸਲਾਹ ਕਰਕੇ।
ਚਲੋ ਦ- ਵੇਖ ਲਈ ਫਿਰ ਸਲਾਹ ਕਰਕੇ ਦੱਸਦੀ ਹਾਂ।
ਡੈਡੀ, ਮੇਰਾ ਜੀਅ ਨਹੀਂ ਕਰਨ ਡਿਆ ਕਿ ਤੁਹਾਨੂੰ ਇਦਾਂ ਘੱਲਾਂ ਖਾਲੀ ਹੱਥ, ਪਰ ਕੀ ਕਰਾਂ, ਮੈਨੂੰ ਪਤਾ ਵਾ ਨਾ ਜੇ ਮੈਂ ਨਾਲ ਚੱਲ ਗਿਆ ਨਾ ਉੱਥੇ ਫੇਰ ਉਹ ਕੰਮ ਹੀ ਹੋਣੇ ਆ। ਕੋਈ ਗੱਲ ਨਹੀਂ, ਹੁਣ ਜਿੱਥੇ ਕਿਸਮਤ ਲੈ ਕੇ ਆਈ ਆ ਉੱਥੋਂ ਦਾ ਹੁਣ ਕੰਮ ਕਰਦੇ ਆ।
ਇਦਾਂ ਕਰਦੀ ਆ, ਮੰਮੀ ਨੂੰ ਫੋਨ ਲਾਉਂਦੀ ਆ, ਪੁੱਛਦੀ ਆ ਭਲਾ ਵੀ ਕੀ ਹਿਸਾਬ ਕਿਤਾਬ ਬਣਿਆ ਵਾ, ਬਾਅਦ ਵਿੱਚ ਆਏ ਵੀ ਆ ਕਿ ਨਹੀਂ ਆਏ ਹੈਗੇ। ਡੈਡੀ ਜੀ ਵੀ ਐਵੇਂ ਜਾਣ ਕੇ ਮਗਰ ਚਲ ਗਏ ਉਹਨਾਂ ਦੇ, ਆਪੇ ਆਉਣਾ ਹੁੰਦਾ ਤੇ ਆ ਜਾਂਦੇ ਉਹ। ਲਾ ਕੇ ਪੁੱਛਦੀ ਆ ਭਲਾ।
ਹੈਲੋ।
ਹੈਲੋ, ਹਾਂਜੀ ਮੰਮੀ, ਕੀ ਕਰਨ ਦੇ?
ਕੁਛ ਨੀ ਪੁੱਤ, ਕਰਨਾ ਕੀ ਆ, ਕਿਸੇ ਕੰਮ ਵੱਲ ਤੇ ਧਿਆਨ ਨੀ ਲੱਗਣ ਡਿਆ ਮੇਰਾ।
ਹੂੰ। ਇਹ ਮੰਮੀ ਜੀ ਆਏ ਆ ਡੈਡੀ ਜੀ ਕਿ ਨਹੀਂ ਹਲੇ?
ਨਹੀਂ ਪੁੱਤ, ਅਜੇ ਨੀ ਗੇ ਆਏ, ਅਜੇ ਉੱਥੇ ਹੀ ਆ, ਮੈਂ ਫੋਨ ਕੀਤਾ ਸੀ।
ਤੇ ਕੀ ਕਹਿੰਦੇ ਆ?
ਕਹਿਣਾ ਕੀ ਆ, ਕੀ ਪਤਾ ਹੁਣ ਨਾਲ ਲੈ ਕੇ ਆਉਂਦੇ ਕਿ ਕੀ ਕਰਦੇ ਈ ਓ।
ਹਾਂ।
ਉਹ ਤਾਂ ਮੰਨਦਾ ਨੀ ਘਰੇ ਕਹਿਣ ਡਏ ਸੀ, ਮੈਂ ਤਾਂ ਆਨੀ ਆ ਵੀ ਨਾ ਹੀ ਮੰਨੇ।
ਦੱਸ ਐਵੇਂ ਅੰਮੀ ਜੀ, ਵੇਖੋ ਪਹਿਲਾਂ ਆਪਾਂ ਕਿੰਨੀਆਂ ਸਕੀਮਾਂ ਲਾਈਆਂ ਵੀ ਚੱਲ ਇਹਨਾਂ ਨੂੰ ਕਿਤੇ ਘਰੋਂ ਬਾਹਰ ਕੱਢਾਂਗੇ। ਜੇ ਹੁਣ ਅੰਮੀ ਜੀ ਚਲੀ ਗਏ ਆ ਨਾ, ਤੇ ਹੁਣ ਡੈਡੀ ਮਗਰ ਲੈਣ ਚਲ ਗਏ ਆ। ਜੇ ਉਹਨਾਂ ਨੂੰ ਲੋੜ ਹੁੰਦੀ ਘਰ ਦੀ ਤੇ ਭਲਾ ਆਉਂਦੇ ਨਾ।
ਪੁੱਤ, ਮੈਂ ਤਾਂ ਪਹਿਲਾਂ ਆਪ ਬਥੇਰਾ ਮਨਾ ਕੀਤਾ, ਮੇਰੇ ਆਖੇ ਨੀ ਲੱਗੇ, ਫਿਰ ਮੈਂ ਤੈਨੂੰ ਫੋਨ ਕੀਤਾ ਇਸੇ ਕਰਕੇ ਵੀ ਤੂੰ ਡੱਕ, ਤੇਰੇ ਆਖੇ ਨੀ ਲੱਗੇ, ਹੁਣ ਮੈਂ ਵੀ ਕੀ ਕਰ ਸਕਦੀ ਆ।
ਹਾਂਜੀ। ਮੇਰੀ ਤੇ ਗੱਲ ਸੁਣੀ ਨਹੀਂ ਉਹਨਾਂ ਨੇ ਤੇ। ਅਸੀਂ ਪਹਿਲਾਂ ਕਈ ਸਕੀਮਾਂ ਲਾਉਂਦੇ ਰਹੇ ਵੀ ਚੱਲ ਜਾਣਗੇ, ਚੱਲ ਇਹ ਆ ਕਿ ਜ਼ਮੀਨ ਜਮੂਨ ਆਪਣੇ ਨਾਂ ਲਵਾਵਾਂਗੇ ਚਾਹੇ ਕਿੱਦਾਂ ਵਾ, ਪਰ ਉਹ ਵਾਲਾ ਕੰਮ ਤੇ ਬਣਿਆ ਹੀ ਨਹੀਂ ਤੇ।
ਮੈਨੂੰ ਤਾਂ ਅਜੇ ਵੀ ਇਹ ਆ ਵੀ ਨਾਲ ਨਾ ਚੁੱਕੀ ਆਉਣ, ਚੱਲ ਗਏ ਆ ਤੇ ਗਏ ਰਹਿਣ, ਦਫਾ ਹੋਣ, ਪੈਲੀ ਤੇ ਤੇਰੇ ਨਾਲ ਲੱਗੂਗੀ।
ਉਹੋ ਹੀ ਨਾ ਅੰਮੀ ਜੀ, ਜਿਹੜੇ ਕੰਮ ਨੂੰ ਅਸੀਂ ਸੀ ਉਹ ਕੰਮ ਤੇ ਮੈਂ ਜਾਪਦਾ ਹੋਣਾ ਨਹੀਂ ਆ ਜੇ ਉਹ ਆ ਗਏ ਤੇ, ਤੇ ਜੇ ਨਾ ਆਏ ਤੇ ਫਿਰ ਭਾਵੇਂ ਕੋਈ ਨਾ ਹੋਈ ਜਾਏ।
ਅੱਜ ਤੇ ਕਹਿਣ ਦੇ ਵੀ ਉਹ ਮੰਨਣ ਨੀ ਡਿਆ ਤੇ ਮੈਂ ਇੱਥੇ ਹੀ ਠੀਕ ਆ। ਮੈਂ ਤੇ ਇਹੋ ਗੱਲ ਹੀ ਹੱਥ ਜੋੜਨ ਡਈ ਮਹਾਰਾਜ ਗਾੜੀ ਵੀ ਮੰਨੇ ਹੀ ਨਾ, ਉੱਥੇ ਹੀ ਰਵੇ, ਇੱਥੇ ਨਾ ਆਵੇ ਹੁਣ।
ਰਹਿੰਦੇ ਪਤਾ ਨਹੀਂ ਕਿੱਥੇ ਆ, ਨਾ ਇਹ ਪਿੰਡ ਹੀ ਗਏ ਆ ਆਖਣ ਦੇ, ਤੇ ਰਹਿੰਦੇ ਰੁੰਦੇ ਕਿੱਥੇ ਹੋਣਗੇ?
ਪਤਾ ਨੀ ਕਿਹੜੇ ਪਿੰਡ ਰਹਿੰਦੇ ਈ ਓ, ਤੇ ਕਿਸੇ ਨੇ ਦੱਸਿਆ ਵੀ ਨਾ ਕੋਈ ਮੰਜਾ ਹੀ ਆ ਸੌਣ ਨੂੰ ਤੇ ਨਾ ਹੋਰ, ਥੱਲੇ ਹੀ ਚਾਦਰ ਵਸਾਈ ਆ ਤੇ ਥੱਲੇ ਹੀ ਸੌਂਦੇ ਈ ਓ।
ਅੱਛਾ।
ਆਹੋ, ਤੇ ਆਪ ਲੱਗਾ ਈ ਉਹ ਆ ਗੱਡੀਆਂ ਗੁੱਡੀਆਂ ਧੋਣ ਵਾਲੀ ਦੁਕਾਨ ਨੀ ਹੁੰਦੀ, ਕੀ ਉਹਨੂੰ ਆਂਦੇ ਹੁੰਦੇ ਸਰਵਿਸ ਸਟੇਸ਼ਨ।
ਹਾਂਜੀ ਹਾਂਜੀ।
ਉੱਥੇ ਗੱਡੀਆਂ ਧੋਂਦਾ ਈ ਤੇਰੇ ਡੈਡੀ ਕਹਿਣ ਡਏ।
ਅੱਛਾ ਅੱਛਾ।
ਤੇ ਮੈਂ ਕਿਹਾ ਇਹ ਕੰਮ ਰਹਿ ਗਿਆ ਸੀ, ਸਾਡੇ ਸਿਰ 'ਚ ਸਵਾਹ ਪਾਉਣ ਵਾਲੀ ਰਹਿੰਦੀ ਸੀ, ਉਹ ਇਹਨੇ ਪਾਉਣੀ ਹੁਣ।
ਉਹੋ ਹੀ ਨਾ, ਚੱਲ ਜੇ ਜਾਣਾ ਸੀ ਤੇ ਆਪਣੇ ਉੱਥੇ ਪਿੰਡ ਚੱਲ ਜਾਂਦਾ, ਕਿ ਦੱਸ ਹੁਣ ਥਾਂ ਥਾਂ ਕੇ ਪਿੰਡਾਂ 'ਚ ਤੁਰਿਆ ਫਿਰਨ ਦਿਆ ਆ।
ਪੁੱਤ ਗਿਆ ਸੀ ਪਿੰਡ, ਭਰਾਵਾਂ ਨੇ ਮੂੰਹ ਨੀ ਲਾਇਆ, ਅਗਲੇ ਦਿੰਦੇ ਆਪਣੀ ਜਾਇਦਾਦ ਵਿੱਚੋਂ ਹਿੱਸਾ ਇਹਨੂੰ।
ਅੱਛਾ। ਉਹ ਭਰਾਵਾਂ ਨੇ ਅੰਮੀ ਕਿੱਥੇ ਲਾਉਣਾ ਵਾ, ਇਹਨਾਂ ਦੇ ਆਪਣੇ ਕੰਮ ਮਾੜੇ ਆ। ਜੇ ਅੰਮੀ ਜੀ ਉਹ ਲੜ ਲੱਗਣ ਵਾਲੀ ਆ, ਉਹ ਵੀ ਉਹੋ ਜਿਹੀ ਆ, ਜੇ ਉਹੀ ਇਹ ਚੰਗੀ ਸਲਾਹ ਦੇਵੇ ਉਹਨੂੰ ਤੇ ਚੱਲ ਆਪਣਾ ਘਰ ਪਾ ਕੇ ਬਹਿਣ ਕਿਤੇ।
ਘਰ ਕਿੱਥੇ ਪੈਣਾ ਵਾ, ਉਹਨੂੰ ਪੜਾਉਣ ਡਿਆ ਵਾ ਨਾ ਮਹਾਂ ਜੇ ਨੌਕਰੀ ਤੇ ਲਵਾਉਣ ਡਿਆ ਵਾ।
ਨਾ। ਪਹਿਲਾਂ ਹੱਥੋਂ ਕੰਮ ਨੀ ਗਾ ਕੀਤਾ ਹੈਗਾ, ਕੋਈ ਮਿਹਨਤ ਨੀ ਕੀਤੀ ਤੇ ਹੁਣ ਥਾਂ ਥਾਂ ਤੁਰੇ ਫਿਰਦੇ ਆ।
ਚੱਲ ਮੈਂ ਕਿਹਾ ਲਵਾ ਲਾ। ਆਹੋ, ਹੁਣ ਆ ਪਿਓ ਤੇਰਾ ਤੇ ਗਿਆ ਮੇਰੇ ਨਾਲ ਗੁੱਸੇ ਹੋ ਕੇ ਵੀ ਗਿਆ ਲੈਣ, ਹੁਣ ਗਾੜੀ ਉਹਨਾਂ ਜਦੋਂ ਜਵਾਬ ਦੇ ਦਿੱਤਾ ਤੇ ਮੈਂ ਤਾਂ ਕਹਿਣ ਡਈ ਆ ਵੀ ਆਵੇ ਸਗੋਂ ਤੇ ਮੈਂ ਇਹਨਾਂ ਨੂੰ ਪੁੱਛਾਂ ਤੇ ਜੇ ਮੇਰੀ ਮੰਨ ਲੈਂਦੇ ਤਾਂ ਬੇਇੱਜ਼ਤੀ ਤੇ ਨਾ ਤੁਹਾਡੀ ਹੁੰਦੀ।
ਉਹੋ ਹੀ ਨਾ, ਭਲਾ ਕਿੱਡੀ ਕੁ ਅੰਮੀ ਗੱਲ ਹੋ ਗਈ, ਜੇ ਆਉਣਾ ਹੁੰਦਾ ਤੇ ਆ ਵੀ ਸਕਦੇ ਸੀ।
ਆਹੋ, ਆ ਸਕਦੇ ਸੀ ਕਿ ਉਹੀ ਗੱਲ ਆ, ਨਿੱਕੀ ਜਿਹੀ ਗੱਲ ਨੂੰ ਤਾਂ ਚੜਾਤਾ ਉਹਨਾਂ ਨੇ।
ਨਾ। ਚਲੋ ਮਰਜ਼ੀ ਉਹਨਾਂ ਦੀ, ਨਹੀਂ ਆਉਣਾ ਤੇ ਨਾ ਆਉਣਾ, ਅਸੀਂ ਉਹਨਾਂ ਨੂੰ ਲੈ ਕੇ ਕਰਨਾ ਵਾ।
ਆਹ ਦਫਾ ਹੁਣ ਜਾ ਕੇ।
ਨਾ, ਮਰਜ਼ੀ ਉਹਨਾਂ ਦੀ।
ਆਹੋ, ਤੇ ਮੈਨੂੰ ਤਾਂ ਪੈਲੀ ਦਾ ਸੀ, ਮੈਂ ਕਿਹਾ ਚੱਲ ਪੈਲੀ ਤੇਰੇ ਨਾਂ ਆ ਜਾਂਦੀ।
ਚਲੋ ਕੋਈ ਨੀ, ਹੁਣ ਆਉਂਦੇ ਆ ਡੈਡੀ ਜੀ ਤੇ ਫਿਰ ਦੱਸਿਓ ਮੈਨੂੰ ਬਾਅਦ ਵਿੱਚ ਭਲਾ ਕੀ ਕਹਿੰਦੇ ਆ ਕੇ।
ਕੋਈ ਨੀ, ਮੈਂ ਦੱਸਦੀ ਆਉਂਦੇ ਆ ਤੇ।
ਨਾ ਵੀ ਆਉਂਦੇ ਆ ਨਾਲ ਕਿ ਜਾਂ ਨਹੀਂ ਆਉਂਦੇ।
ਆਹੋ।
ਨਾ ਹੀ ਆਉਣ ਤੇ ਚੰਗਾ ਆ ਤੇ।
ਆਹੋ, ਤੇ ਹੋਰ ਮੈਂ ਤੇ ਆਪ ਇਹੋ ਗੱਲ ਕਹਿਣ ਡਈ ਆ।
ਨਾ ਮੰਮੀ ਜੀ ਵੇਖੋ, ਪਹਿਲਾਂ ਹੀ ਕਿੰਨੀਆਂ ਸਕੀਮਾਂ ਲਾਈਆਂ ਵੀ ਅਸੀਂ ਆਹ ਵਾਲਾ ਕੰਮ ਕਰਾਂਗੇ ਕਿ ਜਿਹੜੀ ਸਾਡੀ ਪੈਲੀ ਹੈ ਨਾ ਸਾਡੇ ਕੋਲ ਆ ਜੇ।
ਆ ਪੁੱਤ ਕੋਈ ਗੱਲ ਨੀ, ਤੂੰ ਫਿਕਰ ਨਾ ਕਰ, ਤੁਹਾਡੀ ਚੀਜ਼ ਆ, ਤੁਹਾਡੇ ਕੋਈ ਆਉਣੀ ਆ। ਵੇਖ ਲਾ ਮਹਾਰਾਜ ਕੋਈ ਨਾ ਕੋਈ ਹੀਲਾ ਵਸੀਲਾ ਬਣਾ ਹੀ ਦਿੱਤਾ ਦਿੰਦਾ ਵਾ, ਬਣਾਤਾ ਨਾ, ਉਹ ਚਲ ਗਿਆ ਘਰੋਂ।
ਮੰਮੀ ਜੀ ਹੈ ਤਾਂ ਸਹੀ ਆ, ਜੇ ਉਹ ਵਾਪਸ ਆ ਗਿਆ ਨਾ ਤੇ ਫਿਰ ਕਿੱਥੋਂ?
ਉਹ ਨਹੀਂ ਨਹੀਂ ਪੁੱਤ, ਨਹੀਂ ਹੁਣ ਨੀ ਉਹਨੇ ਵਾਪਸ ਆਉਣਾ, ਜਿੱਦਾਂ ਦੀਆਂ ਤੇਰੇ ਪਿਓ ਨੇ ਮੇਰੇ ਨਾਲ ਫੋਨ ਤੇ ਗੱਲਾਂ ਕੀਤੀਆਂ ਵਾ ਨਾ, ਹੁਣ ਵਾਪਸ ਆਉਣ ਵਾਲਾ ਕੰਮ ਹੈ ਨੀ ਗਾ।
ਮੰਮੀ ਮੈਨੂੰ ਤਾਂ ਲੱਗਣ ਦਿਆ ਵਾ ਉਦਾਂ ਹੀ ਸਾਡੀਆਂ ਆਸਾਂ ਤੇ ਨਾ ਪਾਣੀ ਫਿਰ ਜਾਣਾ ਵਾ, ਜੋ ਅਸੀਂ ਸੋਚਦੇ ਰਹੇ ਆ।
ਉਹ ਨਹੀਂ ਫਿਰਦਾ, ਤੂੰ ਦਿਲ ਕਿਉਂ ਛੱਡਦੀ ਆਂ? ਚੱਲ ਕੋਈ ਗੱਲ ਨੀ ਪੁੱਤ, ਤੂੰ ਫਿਕਰ ਨਾ ਕਰ, ਕਿਸੇ ਦਿਨ ਮਾਰੀ ਫੇਰਾ, ਫਿਰ ਮਾਵਾਂ ਧੀਆਂ ਬਹਿ ਕੇ ਗੱਲਾਂ ਬਾਤਾਂ ਕਰਾਂਗੇ।
ਹਾਂਜੀ ਹਾਂਜੀ ਠੀਕ ਆ, ਨਹੀਂ ਕੋਈ ਨਹੀਂ ਆਵਾਂਗੇ ਕਿਸੇ ਦਿਨ, ਮਾਰਨਾ ਹੀ ਪੈਣਾ ਮੈਨੂੰ ਜਾਪਦਾ ਫੇਰਾ।
ਆਹੋ।
ਮੈਂ ਤੇ ਆਖਿਆ ਚਲ ਕੋਈ ਨਹੀਂ ਨਾ ਹੀ ਆਉਣਾ ਪਊਗਾ ਹਲੇ।
ਨਹੀਂ ਨਹੀਂ, ਆਵੀਂ ਤੂੰ ਡੈਡੀ ਆਪਣੇ ਨੂੰ ਸਮਝਾਵੀਂ ਨਾਲੇ।
ਹਾਂਜੀ ਨਹੀਂ ਕੋਈ ਨਹੀਂ, ਮੈਂ ਆਉਣੀ ਆ ਕਿਸੇ ਦਿਨ ਇਹਨਾਂ ਨਾਲ ਕਰਕੇ ਸਲਾਹ ਨਾ, ਤੇ ਕੱਲ ਪਰਸੋਂ ਤੱਕ ਫਿਰ ਵੇਹਨੇ ਨਹੀਂ ਤੇ ਆਉਂਦੇ ਆ।
ਆਹ ਚੱਲ ਠੀਕ ਆ।
ਹਾਂਜੀ।
ਹੋਰ ਘਰ ਠੀਕ ਠਾਕ ਆ ਨਾ ਸਾਰੇ?
ਵਧੀਆ ਵਧੀਆ, ਸਭ ਠੀਕ ਠਾਕ ਨੇ। ਚਲੋ ਫਿਰ ਮੈਂ ਰੱਖਦੀ ਹਾਂ।
ਹੂੰ, ਚੱਲ ਠੀਕ ਆ, ਚੰਗਾ ਪੁੱਤ।
ਹੈਂ। ਚੰਗਾ।
ਰੁਪਿੰਦਰ।
ਤੁਸੀਂ।